ਬਿਸ਼ਨੋਜਕ ਜਿਲ੍ਹਾ ਜਿਹੜਾ ਜਿਹੜੀ ਜਿਲ੍ਹਾ ਨੂੰ ਨਿਸ਼ਾਨਾ ਬਣਦੇ ਆ ਉਹਦੇ ਆ ਗੋਮੰਡੇ ਮਰਸਾਈਂ ਦਾ ਜਾਦ ਸੀ ਕਿ ਉਹਨਾਂ ਤੇ ਤਿੰਨ ਲੋਕਾਂ ਨੇ ਸਾਧ ਪੈਸੇ ਦਾ ਸਨਲ ਹਮਲਾ ਕੀਤਾ ਜਿਹੜਾ ਜਿਲ੍ਹਾ ਕੌਂਟਰਾਈਡਰ ਸੀਗਾ ਆ ਇਨਵਿਗੇਸ਼ਨ ਨੂੰ ਦੇਖੋ ਕੀਤਾ ਗਿਆ ਤੇ ਇਮੀਡੀਏਟਲੀ ਆ ਸ਼ਾਰਟ ਪੀਰੀਅਡ ਆਫ ਟਾਈਮ ਚ ਅਸੀਂ ਇਹਨੂੰ ਟ੍ਰੇਸ ਕਰ ਪਏ ਜਿਹੜੇ ਤਿੰਨ ਦੋਸ਼ੀ ਸੀਗੇ ਆਡੈਂਟੀਫਾਈ ਹੋਏ ਪਹਿਨਾਲ ਹੋ ਜੋ ਨਾਲ ਅੱਗੇ ਅਜ ਫੋਟੋ ਖਰਾ ਲਓ ਵੀ ਜੀ ਇੱਥੇ ਖੜ੍ਹ ਜਾਓ ਖੋਲ ਜੋ ਖੋਲ ਜੋ ਪਹਿਨਾਲ ਹੋ ਜਿੱਧਰੀ ਸਾਈਡ ਤੇ ਨਾਲ ਆਇਆ ਉਹਦਾ ਫੋਟੋ ਕਰੀ ਗੱਬੇ ਨਾਲ ਖੜ੍ਹ ਲਓ ਕਰੂਗੇ ਠੀਕ ਹੈ ਵੀ ਜੀ ਆ ਜਾਓ ਸਲੋ ਆ ਜਾਓ ਸਲੋ ਸਲੋ अॻिली सॼी टीम जा नाम अमन जी कंहिं आया ਅਲੀਅਸ ਖੋਦੀ ਹੈਗਾ ਦੂਸਰੇ ਦਾ ਨਾਮ ਜਸਵਿੰਦਰ ਸਿੰਘ ਹੋਣਾ ਬੋਲੂ ਤੇ ਅਰੰਝਿਸ਼ ਕੀ ਸੀ ਜੀ ਆ ਤਿੰਨੋਂ ਦੋਸਤ ਜਿਹੜੇ ਅਸੀਂ ਖੜੇ ਹੈਗੇ ਨਾ ਤੋਂ ਪ੍ਰੀਲਿਮਰੀ ਜਿਹੜੀ ਪੋਸਟ ਆਰਟੀਕਲ ਦੇ ਵਿੱਚ ਸਾਹਮਣੇ ਆਈ ਹੈਗੀ ਉਹ ਇੱਕ ਮੁੰਡਾ ਹੈਗਾ ਪਿੰਦਰ ਨਾਮ ਦਾ ਜਿਹੜਾ ਦੁਬਈ 'ਚ ਰਹਿੰਦਾ ਹੈਗਾ ਉਹ ਰਹਿਦਰ ਹੁਸੈਨ ਵੀ ਖੜੇ ਕਰਤੀ ਚੇਤਨ ਸਿੰਘ ਹਾਂਜੀ ਖਰਾਬ ਆਈ ਮੈਂ ਸਭ ਤੋਂ ਪਿਛੇ ਮੈਂ ਬਾਹਰ ਕਰਨ ਤੋਂ ਬਾਅਦ ਤੁਸੀਂ ਮਾਰੀ ਤੇ ਮੇਰੇ ਕੰਮ ਹੈਲੋ ਹੈਲੋ ਮੋਟਰਸਾਈਕਲ ਸਵਾਰਾਂ ਤੇ ਖਮਲਾ ਹੈ ਸੀਜੀਓ ਇਗਜ਼ਾਮ ਬੀ ਮੋਟਰ ਦੀ ਕੀ ਅਪਡੇਟ ਹੈ ਉਹਨਾਂ ਦਾ ਜੀ ਇੱਕ ਬੜਾ ਸੈਂਸੇਸ਼ਨਲ ਕੇਸ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹੋਸ਼ਿਆਰਪੁਰ 10ਵਾਂ ਰੋਡ ਤੇ ਹੋਇਆ ਸੀਗਾ ਜਿਹਦੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਤੇ 3 ਨੂੰ ਪਚਾਤੇ ਮੁੰਡਿਆਂ ਨੇ ਹਮਲਾ ਕੀਤਾ ਸੀਗਾ ਸਾਰਪੇਜ ਵੈਪਨ ਦੇ ਨਾਲ ਜਿਹਦੇ ਵਿੱਚ ਅਗਲਾ ਮੋਟਰਸਾਈਕਲ ਸਵਾਰ ਜਿਹੜਾ ਸੀਗਾ ਉਹਦੀ ਕਾਫੀ ਸੀਰੀਅਸ ਇੰਜਰੀਜ਼ ਹੋਣ ਕਰਕੇ ਸਾਰਪੇਜ ਵੈਪਨ ਨਾਲ ਤੇ ਉਹਦੀ ਹਸਪੀਟਲ ਜਾਂਦੇ ਵੇ ਡੈਥ ਹੋ ਗਈ ਸੀਗੀ ਤੇ ਜਿਹੜਾ ਪਿਛਲੇ ਵਾਲਾ ਜਿਹੜਾ ਪਿੱਛੇ ਬੈਠਾ ਸੀਗਾ ਸਤਵਿੰਦਰ ਸਿੰਘ ਤੇ ਉਹਨੂੰ ਵੀ ਕਾਫੀ ਇੰਜਰੀਜ਼ ਹੋਈ ਤੇ ਬਾਅਦ ਚਾ ਆਫਟਰ ਟ੍ਰੀਟਮੈਂਟ ਹੀ ਇਸ ਐਜ਼ ਆਫ ਨਾਊ ਆਊਟ ਆਫ ਡੇਂਜਰ ਤੇ ਬਲਾਈਂਡ ਕੇਸ ਸੀਗਾ ਜਿਹੜਾ ਹੈਗਾ ਆ ਇਨੀਸ਼ੀਅਲੀ ਇਦੇ ਵਿੱਚ 302 ਤੇ 307 ਜਿਹੜਾ ਪੁਰਾਣਾ ਆਪਣਾ ਸੈਕਸ਼ਨ ਸੀਗਾ ਤੇ BNS ਦੇ ਸਾਹਮਣੇ 103 आ, 109 ਤੇ 3 ਆਂ ধারা ਦਾ BNS ਦਾ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਤੇ ਇਮੀਡੀਏਟਲੀ ਇਨਵੈਸਟੀਗੇਸ਼ਨ ਟੇਕਅਪ ਕੀਤੀ ਗਈ ਕ੍ਰਾਈਮ ਕ੍ਰਾਈਮ ਦੇ ਸੈਂਸੇਸ਼ਨ ਨੂੰ ਦਿਹਾਂਚ ਰੱਖਦੇ ਹੋਏ ਜਿਹੜਾ ਹੈਗਾ ਡੀਐਸਪੀ ਦਸੂਆ ਡੀਐਸਪੀ ਡੀ ਦੀ ਨਿਗਰਾਨੀ ਹੇਠ ਟੀਮਾਂ ਵੱਖਰੀ ਵੱਖਰੀ ਘਟਿਤ ਕੀਤੀ ਗਈ ਜਦੇ ਵਿੱਚ ਸੀਆਈਏ ਇਨਚਾਰਜ ਦੀ ਟੀਮ ਐਸਐਚਓ ਦੀ ਟੀਮ ਤੇ ਸਬ ਡਿਵੀਜ਼ਨ ਦੇ ਦੂਸਰੇ ਆਫਸਰਸ ਦੀ ਟੀਮ ਤੇ ਇਹਨੂੰ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਸਾਡੇ ਐਸਪੀ ਡੀ ਸਰਜੀਤ ਵਾਈਆ ਜੀ ਨੇ ਤੇ ਐਟ ਦੀ ਸੇਮ ਟਾਈਮ ক্লোਜ਼ਲੀ ਮੈਂ ਮਾਨੀਟਰ ਕਰਦਾ ਰਿਹਾ ਹੈਗਾ ਵਿਥਿਨ 48 ਆਰ ਇਸ ਬਲਾਈਂਡ ਕੇਸ ਨੂੰ ਜਿਹੜਾ ਹੈਗਾ ਅਸੀਂ ਟਰੇਸ ਕੀਤਾ ਤੇ ਜਿਹੜੇ ਤਿੰਨੋਂ ਦੋਸ਼ੀ ਸੀਗੇ ਉਹ ਅਸੀਂ ਆਈਡੈਂਟੀਫਾਈ ਕੀਤੇ ਪਹਿਲਾਂ ਟੈਕਨੀਕਲ ਸਰਵੇਲੈਂਸ ਦੇ ਨਾਲ ਤੇ ਨਾਲ ਨਾਲ ਜਿਹੜਾ ਹੈਗਾ ਉਹ ਅਲੱਗ-ਅਲੱਗ ਆਪਣੇ ਖੂਪਿਆ ਸੋਸਾਂ ਤੇ ਰਹੇ ਤੇ ਉਸ ਤੋਂ ਬਾਅਦ 48 ਆਰ ਚ ਹੀ ਜਿਹੜੇ ਹੈਗੇ ਤਿੰਨੋਂ ਦੋਸ਼ੀ ਆ ਸਾਡੀ ਟੀਮ ਨੇ ਜਿਨ੍ਹਾਂ ਦਾ ਨਾਮ ਅਮਨਦੀਪ ﺍﻟियास ਅਮਨ ﺍﻟियास ਫੌਜੀ ਹੈਗਾ ਦੂਸਰੇ ਦਾ ਨਾਮ ਜਸਵਿੰਦਰ ਸਿੰਘ ਔਰ ਮੋਨੂ ਤੇ ਤੀਸਰੇ ਦਾ ਨਾਮ ਕਨੀਸ਼ ਕੁਮਾਰ ਹੈਗਾ ਤੇ ਮਟਰ ਮਟਰ ਕਿਉਂ ਰੰਗੀਸ਼ ਕੀ ਸੀ ਜੀ ਆ ਤਿੰਨੋਂ ਦੋਸਤ ਜਿਹੜੇ ਅਸੀਂ ਫੜੇ ਹੈਗੇ ਨਾ ਤੋਂ ਪ੍ਰਿੰਮਰੀ ਜਿਹੜੀ ਪੋਸਟ ਆਚੋ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਉਹ ਇੱਕ ਮੁੰਡਾ ਹੈਗਾ ਪਿੰਦਰ ਨਾਮ ਦਾ ਜਿਹੜਾ ਦੁਬਈ ਚ ਰਹਿੰਦਾ ਹੈਗਾ ਤੇ ਜਿਹੜਾ ਕਨੀਸ਼ ਕੁਮਾਰ ਹੈਗਾ ਉਹ ਰੀਸੈਂਟਲੀ ਹੀ ਅਰਮੇਨੀਆ ਤੇ ਹੋਤੇ ਹੋਏ ਦੁਬਈ ਹੁੰਦੇ ਵੇ ਜਿਹੜਾ ਹੈਗਾ ਆਇਆ ਹੈਗਾ ਲਗਭਗ ਮਹੀਨੇ ਡੇਡ ਮਹੀਨਾ ਪਹਿਲਾਂ ਤੇ ਈ ਦੀ ਦੋਸਤੀ ਹੈਗੀ ਪਿੰਦਰ ਦੇ ਨਾਲ ਤੇ ਪਿੰਦਰ ਦਾ ਡਿਸਪਿਊਟ ਜਿਹੜਾ ਹੈਗਾ ਉਹ ਜਿਹੜਾ ਮੁੱਦਾ ਹੀ ਮੁਕੱਦਮਾ ਹੈਗਾ ਸਤਵਿੰਦਰੂ ਦੇ ਨਾਲ ਕਿਸੇ ਲੇਡੀ ਦੇ ਮੈਟਰ ਤੇ ਸੀਗਾ ਤੇ ਉਸ ਮੈਟਰ 'ਚ ਹੀ ਇਹਨਾਂ ਨੇ ਜਿਹੜਾ ਹੈਗਾ ਕਨੀਸ਼ ਕੁਮਾਰ ਨੇ ਤੇ ਪਿੰਦਰ ਨੇ ਆਪਸ 'ਚ ਸਾਜ਼ਿਸ਼ ਕਰਕੇ ਤੇ ਫਿਰ ਨਾਲ ਆਪਣੇ ਦੋ ਬੰਦੇ ਹੋਰ ਜੋੜ ਕੇ ਇਹਨਾਂ ਨੇ ਸਵਾਰਦਾਤ ਨੂੰ ਅੰਜਾਮ ਦਿੱਤਾ ਸੁਪਾਰੀ ਸੁਪਾਰੀ ਦੇਤੇ ਨਹੀਂ ਸੁਪਾਰੀ ਦੇਣ ਦਾ ਕੋਈ ਇਸ ਤਰੀਕ ਇਸ ਤੱਕ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ ਆ ਇੱਕ ਕਨਸਪਾਇਰਡ ਤਰੀਕੇ ਦਾ ਮਰਡਰ ਹੈਗਾ ਬਟ ਸੁਪਾਰੀ ਕਿਲਿੰਗ ਦਾ ਕੋਈ ਇਸ ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਜਿਹੜਾ ਵੈਪਨ ਦੀ ਗੱਲ ਤੁਸੀਂ ਕਹਿ ਰਹੇ ਹੋ ਸ਼ਾਰਪ ਐਜ ਵੈਪਨਸ ਇਚ ਯੂਜ਼ ਕੀਤੇ ਗਏ ਦਾ ਤੇ ਖੰਡਾ ਟਾਈਪ ਜਿਹੜੇ ਹੈਗੇ ਦੋ ਚੀਜ਼ ਇਸ ਇਚ ਰਿਕਵਰੀ ਅਸੀਂ ਕੀਤੀ ਹੈਗੀ ਨਾਲ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀਗਾ ਉਹ ਵੀ ਅਸੀਂ ਯੂਜ਼ ਕੀਤਾ ਹੈਗਾ ਜਿਹੜਾ ਲੜਕੀ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਲੜਕੀ ਦਾ ਇਸ ਕੇਸ 'ਚ ਕੋਈ ਰੋਲ এজ ਆਫ ਨਾਉ ਕੋਈ ਸਾਹਮਣੇ ਨਹੀਂ ਆਇਆ ਹੈਗਾ ਅਸੀਂ ਅਸੀਂ ਇਨ ਡੈਪਥ ਜਿਹੜਾ ਹਾਂ ਉਹ ਰੀਜਨ ਹੈਗਾ ਦੋਨੋਂ ਮੁੱਦੇ ਹੀ ਮੁਕੱਦਮਾ ਜਿਹੜਾ ਸਤਲਿੰਦਰ ਹੈਗਾ ਉਹਦੇ ਤੇ ਪਿੰਦਰ ਦੇ ਡਿਸਪੂਟ ਦਾ ਰੀਜਨ ਹੈਗਾ ਤੇ ਉਹਨੂੰ ਉਹਨੂੰ ਇਨ ਡੈਪਥ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਵੀ ਆ ਇੱਕ ਪ੍ਰਾਈਮਰ ਫਿਸਾਈ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਇਸ 'ਚ ਮੇਬੀ ਹੋਰ ਵੀ ਕੋਈ ਡਾਈਮੈਂਸ਼ਨਸ ਹੋ ਸਕਦੀ ਹੈਗੀ ਤੇ ਹਾਲੇ ਕਿਸੇ ਵੀ ਚੀਜ਼ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਹੈਗਾ ਕੱਲ ਕੱਲ ਹੀ ਬੰਦੇ ਫੜੇ ਗਏ ਹੈਗੇ ਤੇ ਹੁਣ ਡਿਟੇਲ ਇਨਵੈਸਟੀਗੇਸ਼ਨ ਕੀਤੀ ਜਾਏਗੀ ਕੋਰਸ ਆਫ ਪ੍ਰੋਸੀਡਿਊਸ ਕੀਤਾ ਜਾਏਗਾ ਰਿਮਾਂਡ ਲਿਤਾ ਜਾਏਗਾ ਤੇ ਉਸ ਤੋਂ ਬਾਅਦ ਹੋਰ ਸਾਰੀ ਚੀਜ਼ਾਂ ਸਰ ਕੋਈ 48 ਘੰਟੇ ਅਗਰਮਨ ਹੌਪ ਕਰ ਲਿਆ ਮੁਜਰਦ ਜਿਹੜਿਆ ਫੜ ਲਏ ਹੁਣ ਪਿੰਦਰ ਲਈ ਸਰ ਦੇਖੋ ਜਿਹੜਾ ਇਨਵੈਸਟੀਗੇਸ਼ਨ ਦਾ ਇੱਕ ਕੋਰਸ ਆਫ ਐਕਸ਼ਨ ਹੁੰਦਾ ਹੈਗਾ ਜਿਹੜਾ ਜਿਹੜਾ ਸਾਡਾ ਸਟੈਪ ਬਾਈ ਸਟੈਪ ਇਨਵੈਸਟੀਗੇਸ਼ਨ ਹੈਗੀ ਡੈਫੀਨਿਟਲੀ ਇਹਨੂੰ ਨਾਮਜਦ ਕੀਤਾ ਜਾਏਗਾ ਉਸ ਤੋਂ ਬਾਅਦ ਜਿਹੜਾ ਸਾਰਾ ਅਸੀਂ ਤੁਹਾਨੂੰ ਨਹੀਂ ਪਾਰਟ ਆਫ ਇਨਵੈਸਟੀਗੇਸ਼ਨ ਦੱਸ ਸਕਦੇ ਬਟ ਸਾਰੀ ਕਾਰਵਾਈ ਜਿਹੜੀ ਹੈਗੀ ਸਾਡੇ ਵੱਲੋਂ ਕੀਤੀ ਜਾਏਗੀ ਤੇ ਨਾਲ ਉਹਨੂੰ ਆ ਰਹੇਗਾ ਪੁਲਿਸ ਦਾ ਕਾਰਵਾਈ ਦਾ ਮੋਟਿਵ ਕਿ ਉਹਨੂੰ ਇੱਥੇ ਲਾ ਕੇ ਸਜ਼ਾ ਦਿਵਾਈ ਦੱਸੋ ਦੇਖੋ ਜਿਸ ਤਰੀਕੇ ਦੇ ਸ਼ਾਰਪੇਜ ਵੈਪਨ ਇਹਨਾਂ ਨੇ ਯੂਜ਼ ਕੀਤੇ ਹੈਗੇ ਉਸ ਤੋਂ ਆ ਗੱਲ ਤੋਂ ਸਾਫ ਸਿੱਗੀ ਕਿ ਇਹਨਾਂ ਦਾ ਜਿਹੜਾ ਸੀਗਾ ਮੋਟਿਵ ਸੀਗਾ ਉਹ ਕੋਈ ਨਾਰਮਲ ਲੜਾਈ ਝਗੜਾ ਨਹੀਂ ਸੀਗਾ ਮਤਲਬ ਹਮਲਾ ਇਹਨਾਂ ਨੇ ਕਤਲਾਨਾ ਕਰਨਾ ਸੀਗਾ ਤੇ ਜਾਨ ਜਾਣਾ ਉਹ ਨਹੀਂ ਜਾਣਾ ਕੋਈ ਡਿਸਕ੍ਰਿਪਸ਼ਨ ਨਹੀਂ ਹੋ ਸਕਦਾ ਬਟ ਹਾਂ ਆ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਦਾ ਮੋਟਿਵ ਸੀਗਾ ਜਿਹੜਾ ਸਤਵਿੰਦਰ ਸਿੰਘ ਸੀਗਾ ਉਹਨੂੰ ਜਿਹੜਾ ਹੈਗਾ ਨੁਕਸਾਨ ਪਹੁੰਚਾਉਣਾ ਜਿਹੜਾ ਸਾਹਮਣੇ ਵਾਲਾ ਰਾਈਡਰ ਹੈਗਾ ਬਿਕੋਜ਼ ਆਫ ਬੀਇੰਗ ਇਨ ਫਰੰਟ ਉਹ ਉਹਦਾ ਨੁਕਸਾਨ ਹੋਇਆ ਹੈਗਾ ਤੇ ਹੋਰ ਬਾਕੀ ਫਰਦਰ ਇਨਵੈਸਟੀਗੇਸ਼ਨ ਹੋ ਸਕਦਾ ਹਾਂ ਜਿਹੜਾ ਹਾਂ ਜੀ ਹਾਂ ਇਹਨਾਂ ਦੇ ਪੈਨ ਵੀ ਕੋ ਕਰਚੇ ਹੈਗੇ हां जी ਜਿਹੜਾ ਏਕ ਅਮਨਦੀਪ ਲਿਆਸ ਫੌਜੀ ਹੈਗਾ ਉਹਦੇ ਤੇ ਦੋ ਐਫ ਆਈ ਆਰ ਪਹਿਲਾਂ ਤੋਂ ਦਰਜ ਹੈਗੇ 336 ਤੇ ਇੱਕ ਪੁਲਿਸ ਸਟੇਸ਼ਨ ਗੜਦੀਵਾਲ ਤੇ ਇੱਕ ਪੁਲਿਸ ਸਟੇਸ਼ਨ 10ਵਾ ਚ ਅਮਨਦੀਪ ਕਿਥੇ ਰਹਿੰਦਾ ਹੈ ਅਮਨਦੀਪ ਜਿਹੜਾ ਹੈਗਾ ਆ ਰੈਜ਼ੀਡੈਂਟ ਹੈਗਾ ਆਪਣਾ ਲੋਕਲ ਜਫਰ ਜਫਰਪਿੰਡ ਦਾ ਹੈਗਾ ਜਫਰਪਿੰਡ ਦਾ ਹੈਗਾ ਹਥਿਆਰ ਕੀ ਬਰਾਮਦ ਹੋਇਆ ਨਾ ਹਥਿਆਰ ਦੋ ਸ਼ਾਰਪੇਜ ਵੈਪਨ ਬਰਾਮਦ ਕੀਤੇ ਗਏ ਹੈਗੇ ਦੋਨੋਂ ਧਾਤਖੰਡ ਕੰਮ ਕਰਿਆ ਕਰਦੇ ਫੌਜੀ ਹੈ ਇੱਕ ਤਾਂ ਰਿਟਾਇਰਡ ਫੌਜੀ ਹੈ ਨਹੀਂ ਸਰਵਿੰਗ ਫੌਜੀ ਹੈਗਾ ਜਿਹੜਾ ਅਮਨਦੀਪ ਹੈਗਾ ਤੇ ਇਸ ਤੋਂ ਲਾਓ ਦੋ ਆ ਇੱਕ ਜਿਹੜਾ ਕਨਿਸ਼ ਕੁਮਾਰ ਹੈਗਾ ਬਾਹਰ ਗਿਆ ਵਾ ਸੀਗਾ ਆਰਮੇਨੀਆ ਔਰ ਦੁਬਈ ਤੇ ਹੁਣ ਰੀਸੈਂਟਲੀ ਲੁੱਟਿਆ ਹੈਗਾ ਤੇ ਤੀਸਰਾ ਬੰਦਾ ਜਿਹੜਾ ਹੈਗਾ ਉਹ ਡੈਡੀ ਵਾਲਾ ਹੈਗਾ ਸਰ ਜਿਹੜੀ ਲੜਕੀ ਦੀ ਘੁਟਕਾ ਰਹੀ ਹੈ ਸਰ ਜਿਹੜੀ ਲੜਕੀ ਦੀ ਘੁਟਕਾ ਰਹੀ ਆ ਉਹ ਲਵ ਟਰਾਈਐਂਗਲ ਹੈ ਜਾਂ ਵੈਸੇ ਹੀ ਕੋ ਰਿਲੇਟਰ ਦੇ ਰਿਛੇ ਹੈ ਦੇਖੋ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਬਟ ਪ੍ਰਾਇਮਰ ਸੇ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਉਹ ਆ ਹੈਗੀ ਕਿ ਵੀ ਇਹਨਾਂ ਦਾ ਡਿਸਪਿਊਟ ਕਿਸੇ ਜਿਹੜਾ ਆ ਦੋਸ਼ੀ ਫੜੇ ਗਏ ਹੈਗੇ ਉਹਨਾਂ ਤੋਂ ਸਿੱਧਾ ਸਾਹਮਣੇ ਆਈ ਹੈਗੀ ਕਿ ਕੋਈ ਲੜਕੀ ਨੂੰ ਲੈ ਕੇ ਡਿਸਪਿਊਟ ਸੀਗਾ ਹੁਣ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ ਕੋਈ ਅਸੀਂ ਦੱਸਾਂਗੇ ਜੇ ਕੁਝ ਦੱਸਿਆ ਅਮਨਦੀਪ ਪੋਜੀਟਿਵ ਟੈਸਟ ਤਾਂ ਕੀ ਛੁੱਟੀ ਵਗੈਰਾ ਤੇ ਹੈ ਹਾਂਜੀ ਹੈਂਕਿਊ ਤੁਸੀਂ ਦੱਸ ਰਹੇ ਸੀਗੇ ਹਾਂਜੀ ਇਸੇ ਚੱਕਰ ਕਰਨਾ ਦੂਸਰੀ ਬੈਟ ਲੈਣੀ ਵਿਸ਼ਨੂ ਜੀ ਜਿਹੜਾ ਜਿਹੜੀ ਨੇ ਜੀ ਆਪ ਨੂੰ ਦੱਸਵਾਉਂਦੇ ਆਉਂਦੇ ਆ ਆ ਉਹ ਮੁੰਡੇ ਵਟਸੈਟ ਤੇ ਜਾਸੂਸੀ ਕੀਤੀ ਉਹਨਾਂ ਤੇ ਤਿੰਨ ਲੋਕਾਂ ਨੇ ਸਾਥ ਪੈਜ ਜਸਨਾਲ ਹਮਲਾ ਕੀਤਾ ਇਸੇ ਚੀਜ਼ ਦਾ ਕੋਨਟਰਾਈਡਰ ਸੀਗਾ ਅ ਅਪੀਕੇਸ਼ਨ ਨੂੰ ਟੇਕ ਅਪ ਕੀਤਾ ਤੇ ਇਮੀਡੀਏਟਲੀ ਅ ਸ਼ਾਰਟ ਪੀਰੀਅਡ ਆਫ ਟਾਈਮ ਚ ਅਸੀਂ ਇਹਨੂੰ ਟ੍ਰੇਸ ਕਰ ਪਾਏ ਜਿਹੜੇ ਤਿੰਨੋਂ ਦੋਸ਼ੀ ਸੀਗੇ ਆਈਡੈਂਟੀਫਾਈ ਹੋਏ ਭਜੀ ਨਾਲ ਹੋ ਜੂ ਨਾਲ ਅੱਗੇ ਅਜ ਫੋਟੋ ਕਰਾ ਲਓ ਜੀ ਇੱਥੇ ਖੜ੍ਹੇ ਹੋ ਗਏ। ਖੋਲ ਜੋ ਖੋਲ ਜੋ। ਪਹਿ ਨਾਲ ਹੋ ਜਿੱਧਰੀ ਸਾਈਡ ਤੇ ਨਾਲ ਆਇਆ ਉਹਦਾ ਫੋਟੋ ਕਰੀ ਗੱਬੇ ਨਾ ਕਰ। ਠੀਕ ਹੈ ਬਜੀ ਆ ਜਾਓਗੇ। ਸਲੋ ਆ ਜਿਓ ਸਲੋ ਸਲੋ।

ਹਰੀ ਟੀਮ ਦੇ ਦਿਲਾ ਦਾ ਨਾਮ ਬਲੰਦੀ ਅਲੀ ਆਦਮਨ ਅਲੀ ਐਸਕੋਦੀ ਹੈਗਾ ਦੂਸਰੇ ਦਾ ਨਾਮ ਦਸਵਿੰਦਰ ਸਿੰਘ ਮੋਲੂ ਤੇ ਅਰੰਜੀਸ਼ ਕੀ ਸੀ ਜੀ ਆ ਤਿੰਨੋਂ ਦੋਸਤ ਜਿਹੜੇ ਅਸੀਂ ਖੜੇ ਹੈਗੇ ਉਹਨਾਂ ਤੋਂ ਪ੍ਰੀਲਮਰੀ ਜਿਹੜੀ ਉਸਾਰ ਦੇ ਚੀਜ਼ ਸਾਹਮਣੇ ਆਈ ਹੈ ਉਹ ਇੱਕ ਮੁੰਡਾ ਹੈਗਾ ਪਿੰਦਰ ਨਾਮ ਦਾ ਜਿਹੜਾ ਦੁਬਈ ਚ ਰਹਿੰਦਾ ਹੈਗਾ ਇਹ ਰਹਿnder ਸੈਮ ਖੜੀ ਕਰਤੀ ਹੈ ਚੇਤਨ ਸਿੰਘ ਹਾਂ ਜੀ ਆਈ ਮੈਂ ਤੁਹਾਨੂੰ ਬਾਹਰ ਕਰਾਉਂ ਬਾਹਰ ਕੁਝ ਮਾਰਚ ਦੇ ਮੇਰੇ ਨਾ ਹੈ। ਹੈਲੋ ਹੈਲੋ ਮੋਟਰਸਾਈਕਲ ਸਵਾਰਾਂ ਤੇ ਹਮਲਾ ਹੋਇਆ ਸੀ ਜਿਹੜਾ ਇਗਜ਼ਾਮ ਹੋਇਆ ਰਿਹਾ ਸੀ ਮਾਟਰ ਰੋਡ ਤੇ ਕੀ ਅਪਡੇਟ ਕਰਨ ਕਰ ਜੀ ਇੱਕ ਬੜਾ ਸੈਂਸੇਸ਼ਨਲ ਕੇਸ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹੁਸ਼ਿਆਰਪੁਰ 10ਵਾਂ ਰੋਡ ਤੇ ਹੋਇਆ ਸੀਗਾ ਜਿਹਦੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਤੇ 3 ਨੂੰ 50 ਮੁੰਡਿਆਂ ਨੇ ਹਮਲਾ ਕੀਤਾ ਸੀਗਾ ਸ਼ਾਰਪੇਜ ਵੈਪਨ ਦੇ ਨਾਲ ਜਿਹਦੇ ਵਿੱਚ ਅਗਲਾ ਮੋਟਰਸਾਈਕਲ ਸਵਾਰ ਜਿਹੜਾ ਸੀਗਾ ਉਹਦੀ ਕਾਫੀ ਸੀਰੀਅਸ ਇੰਜਰੀਜ਼ ਹੋਣ ਕਰਕੇ ਸ਼ਾਰਪੇਜ ਵੈਪਨ ਨਾਲ ਤੇ ਉਹਦੀ ਹਸਪੀਟਲ ਜਾਂਦੇ ਵੇਲੇ ਡੈਥ ਹੋ ਗਈ ਸੀਗੀ ਤੇ ਜਿਹੜਾ ਪਿਛਲੇ ਵਾਲਾ ਜਿਹੜਾ ਪਿੱਛੇ ਬੈਠਾ ਸੀਗਾ ਸਤਵਿੰਦਰ ਸਿੰਘ ਤੇ ਉਹਨੂੰ ਵੀ ਕਾਫੀ ਇੰਜਰੀਜ਼ ਹੋਈ ਤੇ ਬਾਅਦ ਚਾ ਆਫਟਰ ਟ੍ਰੀਟਮੈਂਟ ਹੀ ਐਜ਼ ਆਫ ਨਾਊ ਆਊਟ ਆਫ ਡੇਂਜਰ ਤੇ ਬਲਾਈਂਡ ਕੇਸ ਸੀਗਾ ਜਿਹੜਾ ਹੈਗਾ ਆ ਆ ਇਨੀਸ਼ੀਅਲੀ ਇਹਦੇ ਵਿੱਚ 302 ਤੇ 307 ਜਿਹੜਾ ਪੁਰਾਣਾ ਆਪਣਾ ਸੈਕਸ਼ਨ ਸੀਗਾ ਤੇ ਬੀ ਐਨ ਐਸ ਦੇ ਹਿਸਾਬ ਨਾਲ 103 आ, 109 ਤੇ 3 ਆ ਦਾਰਾ ਦਾ ਬੀ ਐਨ ਐਸ ਦਾ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਤੇ ਇਮੀਡੀਏਟਲੀ ਇਨਵੈਸਟੀਗੇਸ਼ਨ ਟੇਕ ਅਪ ਕੀਤੀ ਗਈ ਕ੍ਰਾਈਮ ਕ੍ਰਾਈਮ ਦੇ ਸੈਂਸੇਸ਼ਨ ਨੂੰ ਧਿਆਨ ਚ ਰੱਖਦੇ ਹੋਏ ਜਿਹੜਾ ਹੈਗਾ ਡੀ ਐਸ ਪੀ ਦਸੂਆ ਡੀ ਐਸ ਪੀ ਡੀ ਦੀ ਨਿਗਰਾਨੀ ਹੇਠ ਅਹ ਟੀਮਾਂ ਵੱਖਰੀ ਵੱਖਰੀ ਗਠਿਤ ਕੀਤੀ ਗਈ ਜਦੇ ਵਿੱਚ ਸੀਆਈਏ ਇਨਚਾਰਜ ਦੀ ਟੀਮ ਐਸਐਚਓ ਦੀ ਟੀਮ ਤੇ ਸਬਡਿਵੀਜ਼ਨ ਦੇ ਦੂਸਰੇ ਆਫਸਰਸ ਦੀ ਟੀਮ ਤੇ ਇਹਨੂੰ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਸਾਡੇ ਐਸਪੀ ਡੀ ਸਰਜੀਤ ਦਵਾਈਆ ਜੀ ਨੇ ਤੇ ਐਟ ਦੀ ਸੇਮ ਟਾਈਮ ক্লোਜ਼ਲੀ ਮੈਂ ਮੋਨੀਟਰ ਕਰਦਾ ਰਿਹਾ ਹੈਗਾ ਵਿਥਿਨ 48 ਆਰਸ ਬਲਾਈਂਡ ਕੇਸ ਨੂੰ ਜਿਹੜਾ ਹੈਗਾ ਅਸੀਂ ਟਰੇਸ ਕੀਤਾ ਤੇ ਜਿਹੜੇ ਤਿੰਨੋਂ ਦੋਸ਼ੀ ਸੀਗੇ ਉਹ ਅਸੀਂ ਆਇਡੈਂਟੀਫਾਈ ਕੀਤੇ ਪਹਿਲਾਂ ਟੈਕਨੀਕਲ ਸਰਵੇਲੈਂਸ ਦੇ ਨਾਲ ਤੇ ਨਾਲ ਨਾਲ ਜਿਹੜਾ ਹੈਗਾ ਉਹ ਅਲੱਗ-ਅਲੱਗ ਆਪਣੇ ਖੂਪਿਆ ਸੋਸਾਂ ਤੇ ਰਹੇ ਤੇ ਉਸ ਤੋਂ ਬਾਅਦ 48 ਘੰਟੇ ਜਿਹੇ ਹੀ ਜਿਹੜੇ ਹੈਗੇ ਤਿੰਨੋਂ ਦੋਸ਼ੀ ਸਾਡੀ ਟੀਮ ਨੇ ਜਿਨ੍ਹਾਂ ਦਾ ਨਾਮ ਅਮਨਦੀਪ ਇਲਿਆਸ ਅਮਨ ਇਲਿਆਸ ਫੌਜੀ ਹੈਗਾ ਦੂਸਰੇ ਦਾ ਨਾਮ ਜਸਵਿੰਦਰ ਸਿੰਘ ਔਰ ਮੋਨੂ ਤੇ ਤੀਸਰੇ ਦਾ ਨਾਮ ਕਨੀਸ਼ ਕੁਮਾਰ ਹੈਗਾ ਤੇ ਤਿੰਨ ਮਟਰ ਮਟਰ ਕਿਉਂ ਰੰਗਿਸ਼ ਕੀ ਸੀ ਜੀ ਆ ਤਿੰਨੋਂ ਦੋਸ਼ੀ ਜਿਹੜੇ ਅਸੀਂ ਫੜੇ ਹੈਗੇ ਨਾ ਤੋਂ ਪ੍ਰਿੰਮਰੀ ਜਿਹੜੀ ਪੁਸਤਾਚੋ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਉਹ ਇੱਕ ਮੁੰਡਾ ਹੈਗਾ ਪਿੰਦਰ ਨਾਮ ਦਾ ਜਿਹੜਾ ਦੁਬਈ 'ਚ ਰਹਿੰਦਾ ਹੈਗਾ ਤੇ ਜਿਹੜਾ ਕਨੀਸ਼ ਕੁਮਾਰ ਹੈਗਾ ਉਹ ਰੀਸੈਂਟਲੀ ਹੀ ਅਰਮੇਨੀਆ ਤੇ ਹੋਤੇ ਹੋਏ ਦੁਬਈ ਹੁੰਦੇ ਹੋਏ ਜਿਹੜਾ ਹੈਗਾ ਆਇਆ ਹੈਗਾ ਲਗਭਗ ਮਹੀਨੇ ਡੇਡ ਮਹੀਨਾ ਪਹਿਲਾਂ ਤੇ ਈ ਦੀ ਦੋਸਤੀ ਹੈਗੀ ਪਿੰਦਰ ਦੇ ਨਾਲ ਤੇ ਪਿੰਦਰ ਦਾ ਡਿਸਪਿਊਟ ਜਿਹੜਾ ਹੈਗਾ ਉਹ ਜਿਹੜਾ ਮੁੱਦਾ ਹੀ ਮੁਕੱਦਮਾ ਹੈਗਾ ਸਤਵਿੰਦਰੂ ਦੇ ਨਾਲ ਕਿਸੇ ਲੇਡੀ ਦੇ ਮੈਟਰ ਤੇ ਸੀਗਾ ਤੇ ਉਸ ਮੈਟਰ ਚ ਹੀ ਇਹਨਾਂ ਨੇ ਜਿਹੜਾ ਹੈਗਾ ਕਨੀਸ਼ ਕੁਮਾਰ ਨੇ ਤੇ ਫਿੰਦਰ ਨੇ ਆਪਸ ਵਿੱਚ ਸਾਜ਼ਿਸ਼ ਕਰਕੇ ਤੇ ਫਿਰ ਨਾਲ ਆਪਣੇ ਦੋ ਬੰਦੇ ਹੋਰ ਜੋੜ ਕੇ ਇਹਨਾਂ ਨੇ ਸੁਵਾਦਤ ਨੂੰ ਅੰਜਾਮ ਦਿੱਤਾ ਨਹੀਂ ਸੁਪਾਰੀ ਦੇਣ ਦਾ ਕੋਈ ਇਸ ਤਰੀਕ ਇਸ ਤੱਕ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ ਆ ਇੱਕ ਕਨਸਪਾਇਰਡ ਤਰੀਕੇ ਦਾ ਮਰਡਰ ਹੈਗਾ ਬਟ ਸੁਪਾਰੀ ਕਿਲਿੰਗ ਦਾ ਕੋਈ ਇਸ ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ ਕੋਈ ਨੋਨਲਮੈਂਟ ਵੀ ਹੈਗੀ ਸਰਵਿਸ ਜਿਹੜਾ ਵੈਪਨ ਦੀ ਗੱਲ ਤੁਸੀਂ ਕਹਿ ਰਹੇ ਹੋ শারਪ ਐਜ ਵੈਪਨਸ ਇੱਚ ਯੂਜ਼ ਕੀਤੇ ਗਏ ਦਾ ਤੇ ਖੰਡਾ ਟਾਈਪ ਜਿਹੜੇ ਹੈਗੇ ਦੋ ਚੀਜ਼ ਅ ਇੱਚ ਰਿਕਵਰੀ ਅਸੀਂ ਕੀਤੀ ਹੈਗੀ ਨਾਲ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀਗਾ ਉਹ ਵੀ ਅਸੀਂ ਯੂਜ਼ ਕੀਤਾ ਹੈਗਾ ਜਿਹੜਾ ਲੜਕੀ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਲੜਕੀ ਦਾ ਇਸ ਕੇਸ 'ਚ ਕੋਈ ਰੋਲ এজ ਆਫ ਨਾਓ ਕੋ ਸਾਹਮਣੇ ਨਹੀਂ ਆਇਆ ਹੈਗਾ ਅਸੀਂ ਅਸੀਂ ਇਨ ਡੈਪਥ ਜਿਹੜਾ ਹਾਂ ਉਹ ਰੀਜਨ ਹੈਗਾ ਦੋਨੋਂ ਮੁੱਦੇ ਹੀ ਮੁਕੱਦਮਾ ਜਿਹੜਾ ਸਤਲਿੰਦਰ ਹੈਗਾ ਉਹਦੇ ਤੇ ਪਿੰਦਰ ਦੇ ਡਿਸਪੂਟ ਦਾ ਰੀਜਨ ਹੈਗਾ ਤੇ ਹੁਣ ਉਹਨੂੰ ਇਨ ਡੈਪਥ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਵੀ ਆ ਇੱਕ ਪ੍ਰਾਈਮਰ ਫਾਈਸਾਈ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਇਚ ਮੇਬੀ ਹੋਰ ਵੀ ਕੋਈ ਡਾਈਮੈਂਸ਼ਨਸ ਹੋ ਸਕਦੀ ਹੈਗੀ ਤੇ ਹਾਲੇ ਕਿਸੇ ਵੀ ਚੀਜ਼ ਨੂੰ ਰੋਲ ਆਊਟ ਨਹੀਂ ਕੀਤਾ ਜਾ ਸਕਦਾ ਹੈਗਾ ਕੱਲ ਕੱਲ ਹੀ ਬੰਦੇ ਫੜੇ ਗਏ ਹੈਗੇ ਤੇ ਹੁਣ ਡਿਟੇਲ ਇਨਵੈਸਟੀਗੇਸ਼ਨ ਕੀਤੀ ਜਾਏਗੀ ਕੋਰਟਸ ਤੋਂ ਪ੍ਰੋਡਿਊਸ ਕੀਤਾ ਜਾਏਗਾ ਰਿਮਾਂਡ ਲਿੱਤਾ ਜਾਏਗਾ ਤੇ ਉਸ ਤੋਂ ਬਾਅਦ ਹੋਰ ਸਾਰੀ ਚੀਜ਼ਾਂ ਸਰ ਫਾਈਲ 48 ਘੰਟੇ ਵਿੱਚ ਆਪਣਾ ਸੌਲਵ ਕਰ ਲਿਆ ਮੁਜਰਰ ਜਿਹੜੇ ਆ ਫੜਲੇ ਹੁਣ ਪਿੰਦਰ ਲਈ ਸਕਦਾ ਹੈ ਦੇਖੋ ਜਿਹੜਾ ਇਨਵੈਸਟੀਗੇਸ਼ਨ ਦਾ ਇੱਕ ਕੋਰਸ ਆਫ ਐਕਸ਼ਨ ਹੁੰਦਾ ਹੈਗਾ ਜਿਹੜਾ ਜਿਹੜਾ ਸਾਡਾ ਸਟੈਪ ਬਾਈ ਸਟੈਪ ਇਨਵੈਸਟੀਗੇਸ਼ਨ ਹੈਗੀ ਡੈਫੀਨਿਟਲੀ ਉਹਨੂੰ ਨਾਮਜਦ ਕੀਤਾ ਜਾਏਗਾ ਉਸ ਤੋਂ ਬਾਅਦ ਜਿਹੜਾ ਸਾਰਾ ਅਸੀਂ ਤੁਹਾਨੂੰ ਨਹੀਂ ਪਾਰਟ ਆਫ ਇਨਵੈਸਟੀਗੇਸ਼ਨ ਦੱਸ ਸਕਦੇ ਬਟ ਸਾਰੀ ਕਾਰਵਾਈ ਜਿਹੜੀ ਹੈਗੀ ਸਾਡੇ ਵੱਲੋਂ ਕੀਤੀ ਜਾਏਗੀ ਤੇ ਨਾਲ ਉਹਨੂੰ ਆ ਰਹੇਗਾ ਪੁਲਿਸ ਦਾ ਕਾਰਵਾਈ ਦਾ ਮੋਟਿਵ ਕਿ ਉਹਨੂੰ ਇੱਥੇ ਲਾ ਕੇ ਸਜ਼ਾ ਦਿਵਾਈ ਜਾਸੋ ਇਹਨਾਂ ਨੇ ਪਹਿਲਾਂ ਵੀ ਕੀਤਾ ਜਾਂ ਬੰਦਾ ਕਰਨ ਲਈ ਸਿਰਫ ਉਹਦਾ ਟੱਕਾ ਮਾਰਨਾ ਦੇਖੋ ਜਿਸ ਤਰੀਕੇ ਦੇ ਸ਼ਾਰਪੇਜ ਵੈਪਨ ਇਹਨਾਂ ਨੇ ਯੂਜ਼ ਕੀਤੇ ਹੈਗੇ ਉਸ ਤੋਂ ਆ ਗੱਲ ਤੋਂ ਸਾਫ਼ ਸਹੀ ਕਿ ਇਹਨਾਂ ਦਾ ਜਿਹੜਾ ਸੀਗਾ ਮੋਟਿਵ ਸੀਗਾ ਉਹ ਕੋਈ ਨਾਰਮਲ ਲੜਾਈ ਝਗੜਾ ਨਹੀਂ ਸੀਗਾ ਮਤਲਬ ਹਮਲਾ ਇਹਨਾਂ ਨੇ ਕਤਲ ਆਣਾ ਕਰਨਾ ਸੀਗਾ ਤੇ ਜਾਨ ਜਾਣਾ ਉੱਨੀ ਜਾਣਾ ਕੋਈ ਡਿਸਕ੍ਰਿਪਸ਼ਨ ਨਹੀਂ ਹੋ ਸਕਦਾ ਬਟ ਹਾਂ ਆ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਦਾ ਮੋਟਿਵ ਸੀਗਾ ਜਿਹੜਾ ਸਤਵਿੰਦਰ ਸਿੰਘ ਸੀਗਾ ਉਹਨੂੰ ਜਿਹੜਾ ਹੈਗਾ ਨੁਕਸਾਨ ਪਹੁੰਚਾਣਾ ਜਿਹੜਾ ਸਾਹਮਣੇ ਵਾਲਾ ਰਾਈਡਰ ਹੈਗਾ ਬਿਕੋਜ਼ ਆਫ ਬੀਇੰਗ ਇਨ ਫਰੰਟ ਉਹ ਉਹਦਾ ਨੁਕਸਾਨ ਹੋਇਆ ਹੈਗਾ ਤੇ ਹੋਰ ਬਾਕੀ ਫਰਦਰ ਇਨਵੈਸਟੀਗੇਸ਼ਨ ਹੋ ਰਹੀ ਹੈ। ਇਹ ਇਨਵੈਸਟੀਗੇਸ਼ਨ ਤਾਂ ਨਾਲ ਹੀ ਸਿੱਗੀ ਜਿਹੜਾ ਇਹਨਾਂ ਦੇ ਪਹਿਲੇ ਵੀ ਕੋਈ ਖਰਚੇ ਆ ਗਏ। ਹਾਂਜੀ ਜਿਹੜਾ ਇੱਕ ਅਮਨਦੀਪ ਲਿਆਸ ਫੌਜੀ ਹੈਗਾ ਉਹਦੇ ਤੇ ਦੋ ਐਫਆਈਆਰ ਪਹਿਲਾਂ ਤੋਂ ਦਰਜ ਹੈਗੇ। 336 ਤੇ ਇੱਕ ਪੁਲਿਸ ਸਟੇਸ਼ਨ ਗੜਦੀਵਾਲ 'ਚ ਇੱਕ ਪੁਲਿਸ ਸਟੇਸ਼ਨ ਦਸਵਾ 'ਚ। ਅਮਨਦੀਪ ਪਿੱਛੇ ਲੈਣ ਵਾਲਾ ਅਮਨਦੀਪ ਜਿਹੜਾ ਹੈਗਾ ਆ ਰੈਜ਼ੀਡੈਂਟ ਹੈਗਾ ਆਪਣਾ ਲੋਕਲ ਡਫਰ ਡਫਰ ਪਿੰਡ ਦਾ ਹੈਗਾ। ਡਫਰ ਪਿੰਡ ਦਾ ਹੈਗਾ। ਹਥਿਆਰ ਕਿ ਬਰਾਮਦ ਹੋਏ ਨੇ ਹਥਿਆਰ ਦੋ ਸ਼ਾਰਪੇਜ ਵੈਪਨ ਬਰਾਮਦ ਕੀਤੇ ਗਏ ਹੈਗੇ ਦੋਨੇ ਕਾਰੋਬਾਰ ਦਾਤਖੰਡ ਕੰਮ ਕਰਕੇ ਆ ਕਰਦੇ ਨੇ ਇਹ ਫੌਜੀ ਹੈ ਆ ਇੱਕ ਤਾਂ ਰਿਟਾਇਰਡ ਫੌਜੀ ਹੈ ਨਹੀਂ ਸਰਵਿੰਗ ਫੌਜੀ ਹੈਗਾ ਜਿਹੜਾ ਅਮਨਦੀਪ ਹੈਗਾ ਤੇ ਇਸ ਤੋਂ ਲਾਓ ਦੋ ਆ ਇੱਕ ਜਿਹੜਾ ਕਨਿਸ਼ ਕੁਮਾਰ ਹੈਗਾ ਬਾਹਰ ਗਿਆ ਵਾ ਸੀਗਾ ਆਰਮੇਨੀਆ ਔਰ ਦੁਬਈ ਤੇ ਹੁਣ ਰੀਸੈਂਟਲੀ ਲੁੱਟਿਆ ਹੈਗਾ ਤੇ ਤੀਸਰਾ ਬੰਦਾ ਜਿਹੜਾ ਹੈਗਾ ਉਹ ਡੈਡੀ ਵਾਲਾ ਹੈ ਸਰ ਜਿਹੜੀ ਲੜਕੀ ਦਿਖਾ ਰਹੀ ਹੈ ਸਰ ਜਿਹੜੀ ਲੜਕੀ ਦੀ ਗੱਲ ਕਰ ਰਹੀ ਆ ਉਹ ਲਵ ਤ੍ਰਾਇੰਗਲ ਹੈ ਜਾਂ ਵੈਸੇ ਹੀ ਕੋ ਰਿਲੇਟਰ ਦੇ ਰਿਹਾ ਹੈ ਦੇਖੋ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਬਟ ਪ੍ਰਾਇਮ ਅਫਸਰ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਉਹ ਆ ਹੈਗੀ ਕਿ ਵੀ ਇਹਨਾਂ ਦਾ ਡਿਸਪੂਟ ਕਿਸੇ ਜਿਹੜਾ ਅ ਦੋਸ਼ੀ ਫੜੇ ਗਏ ਹੈਗੇ ਉਹਨਾਂ ਤੋਂ ਚੀਜ਼ ਸਾਹਮਣੇ ਆਈ ਹੈਗੀ ਕਿ ਕੋਈ ਲੜਕੀ ਨੂੰ ਲੈ ਕੇ ਡਿਸਪੂਟ ਸੀਗਾ ਹੁਣ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ ਕੋਈ ਅਸੀਂ ਦੱਸਾਂਗੇ ਜੇ ਤੁਸੀ ਦੱਸਿਆ ਵੀ ਅਮਨਦੀਪ ਫੌਜ ਦੇ ਵਿੱਚ ਤਾਂ ਕੀ ਛੁੱਟੀ ਮੈ ਰਿਆ ਹੈ ਜੀ ਹਾਂ ਜੀ ਹਾਂ ਥੈਂਕ ਯੂ ਤੇ ਤੁਸੀਂ ਦੱਸ ਰਹੇ ਸੀਗੇ ਹਾਂ ਜੀ